ਕੀ ਯਾਰ, ਇਹਨਾਂ ਨੇ ਲੋਕਾਂ ਨੂੰ ਪਾਗਲ ਹੀ ਸਮਝ ਰੱਖਿਆ ਯਾਰ, ਬੇਵਕੂਫ ਹੀ ਬਣਾ ਰੱਖਿਆ। ਕਿੱਥੇ ਨੇ ਮਾਲਕ ਨੂੰ ਮਿਲਣਾ ਮੈਂ ਯਾਰ।
ਕੀ ਹੋ ਗਿਆ ਬਾਈ? ਕੀ ਹੋ ਗਿਆ?
ਕੀ ਯਾਰ ਬੇਵਕੂਫ ਬਣਾ ਰੱਖਿਆ ਤੁਸੀਂ, ਪਾਗਲ ਹੀ ਸਮਝੇ ਯਾਰ ਲੋਕਾਂ ਨੂੰ।
ਉਹ ਵੀਰੇ, ਕੀ ਬੇਵਕੂਫ ਬਣਾਇਆ ਤੈਨੂੰ?
ਯਾਰ ਪੰਜ ਪੰਜ ਹਜ਼ਾਰ ਚ ਕਹਿੰਦੇ ਤੁਸੀਂ ਆਈਟਮਾਂ ਕੱਟੀ ਜਾਂਦੇ ਕਬਾੜ ਵਾਲੀਆਂ ਯਾਰ।
ਮਾਲਕ ਆ ਖੜੇ ਤੇ ਮੇਰੀ ਗੱਲ ਸੁਣ, ਮੇਰੀ ਗੱਲ, ਮੈਂ ਤੈਨੂੰ ਦੱਸਦਾ, ਮੇਰੀ ਗੱਲ ਸੁਣ।
ਮਾਲਕ ਸਾ- ਗੱਲ ਕਰਾਂ ਮੇਰੀ ਮਾਲਕ। ਹਾਂ ਦੱਸ।
ਪੰਜ ਹਜ਼ਾਰ ਚ ਸਾਰਾ ਸਮਾਨ ਪੁਰਾਣਾ ਕੱਟਦੇ ਆ, ਤੇਰੇ ਘਰੇ ਜੋ ਵੀ ਕਬਾੜ ਚ ਪਿਆ।
ਮੇਰੇ ਘਰੇ ਤਾਂ ਬਹੁਤ ਕਬਾੜ ਪਿਆਗਾ।
ਮੇਰੀ ਜਿਵੇਂ ਜਿਵੇਂ ਗੱਲ ਸੁਣ, ਪੰਜ ਹਜ਼ਾਰ ਦੀ ਅਲਮਾਰੀ ਕੱਟ ਕੇ ਪੁਰਾਣੀ, ਬਾਕੀ ਪੈਸੇ ਦੇ ਕੇ ਨਵੀਂ ਨਾਲ ਲੈ ਜਾ, ਠੀਕ ਆ?
ਠੀਕ ਆ,
ਉਸ ਤੋਂ ਬਾਅਦ ਆਹ ਵਾਸ਼ਿੰਗ ਮਸ਼ੀਨ ਪਈ ਆ, ਤੇਰੇ ਘਰੇ ਪਈ ਹੋਊਗੀ, ਪੰਜ ਹਜ਼ਾਰ ਦੀ ਪੁਰਾਣੀ ਕੱਟਾਂਗੇ, ਨਵੀਂ ਬਾਕੀ ਪੈਸੇ ਦੇ ਕੇ ਲੈ ਜਾ।
ਠੀਕ ਆ। ਹਾਂ ਪਈ ਆ, ਪਈ ਆ ਮੇਰੇ ਲਵੇ। ਠੀਕ ਆ, ਜਿਹੜੀ ਮਰਜ਼ੀ ਵੱਡੀ ਵੀ ਲੈ ਜਾ ਚਾਹੀਦੀ।
ਆਹ ਪਈ ਆ, ਜਿਹੜੀ ਮਰਜ਼ੀ ਲੈ ਜਾ। ਹਾਂ, ਆਹ ਫਰਿੱਜ ਦੇਖ, ਜਿਹੜੇ ਲੀਡਰਾਂ ਦੇ ਘਰਾਂ 'ਚ ਹੁੰਦੇ ਨੇ, ਠੀਕ?
ਹਾਂ ਬਾਕੀ ਗੱਲ ਸਹੀ ਹੈ ਯਾਰ।
ਦੇਖ,
ਪੁਰਾਣੀ ਫਰਿੱਜ ਪਈ ਆ ਮੇਰੇ, ਜਮੀ ਟੁੱਟੀ ਹੋਈ ਆ ਉਹ।
ਉਹ ਰਾਖਣੇ ਗਿਣ ਲਾ ਭਾਈ,
ਉਹ ਰੱਖਣੇ ਤਾਂ ਗੇਲੇ ਬਹੁਤ ਨੇ, ਉਹ ਟੁੱਟੀ ਹੋਈ ਆ ਜਮੀ, ਕਬਾੜ ਆ।
ਪੰਜ ਹਜ਼ਾਰ ਦੀ ਕੱਟ ਕੇ ਵੀ ਲੈ ਜਾ, ਠੀਕ ਆ?
ਬਸ ਠੀਕ ਆ। ਹੋਰ
ਉਹ ਸਾਰਾ ਕੁਛ ਆ ਯਾਰ। ਆਹ ਦੇਖ ਅੰਕਲ ਜੀ, ਆ ਵੀ ਦੱਸ ਦਿਓ ਇਹਨੂੰ ਮਾੜਾ ਜਿਹਾ।
ਆਹ ਕੀ ਪਏ ਨੇ?
ਇਹ ਪੁੱਤਰ ਨੂੰ ਗਿਫਟ ਦੇਵਾਂਗੇ ਦੀਵਾਲੀ ਤੱਕ, ਜਿਹੜੇ
ਨੌ
ਇਹ ਇਹ ਤਾਂ ਖਾਸੇ ਮਹਿੰਗੇ ਨੇ ਜੀ।
ਤੁਹਾਡੇ ਵਰਗੇ ਬੰਦੇ ਆਉਣਗੇ ਸਾਰਿਆਂ ਨੂੰ ਮਿਲਣਗੇ। ਮੈਂ ਕਹਿੰਦਾ ਗੱਲ ਹੀ ਕੋਈ ਨਹੀਂ, ਨੌ ਸੌ ਨੱਬੇ ਰੁਪਏ ਦਾ ਸਾਰਕ ਕੰਪਨੀ ਦਾ, ਸਾਰਕ ਦੀਆਂ ਮਸ਼ੀਨਾਂ ਨੇ।
ਆਹ ਦੇਖ ਐਲ ਸੀ ਡੀ
ਤੇ ਆਹ L E D L E D ਵੀ ਪਈ ਆ ਮੇਰੇ, ਟੀਵੀ ਪਿਆ ਪੁਰਾਣਾ ਭਾਈ।
ਯਾਰ, ਉਹ ਵੀ ਪੰਜ ਹਜ਼ਾਰ ਦਾ ਕੱਟ ਕੇ ਤੈਨੂੰ ਦੇ ਦਾਂਗੇ। ਗੱਲ ਸੁਣ ਲੈ, ਹੈਲੋ, ਗੱਲ ਸੁਣ ਪਹਿਲਾਂ, ਇੱਕ ਮਿੰਟ ਗੱਲ ਸੁਣ ਲੈ।
ਬਸ ਠੀਕ ਦੀਆਂ ਨੇ। ਉਹ ਯਾਰ ਬਹਿ ਕੇ ਤਾਂ ਦੇਖੂੰਗਾ ਹੀ ਹੁਣ ਮੈਂ।
ਉਹ ਸੁਣ ਤਾਂ ਲੈ, ਤੇਰੇ ਘਰੇ ਗੱਦੇ ਪਏ ਹੋਣਗੇ ਪੁਰਾਣੇ, ਪੱਚੀ ਸੌ ਦੇ ਪੁਰਾਣੇ ਕੱਟ ਕੇ ਨਵੇਂ ਦੇਵਾਂਗੇ।
ਗੱਦੇ ਪਏ ਨੇ ਪੁਰਾਣੇ,
ਬਾਕੀ ਪੁਰਾਣੇ ਪੱਚੀ ਸੌ ਦੇ ਕੱਟੇ ਗਏ ਬਈ।
ਜਮੀ ਕਬਾੜ ਨੇ ਉਹ, ਖਤਮ ਨੇ। ਚੱਲ ਬਹਿ ਕੇ ਤਾਂ ਦੇਖ ਲਾ ਹੂੰ।
ਇਹ ਲੀਡਰਾਂ ਦੇ ਘਰੇ, ਮਜੀਠੀਏ ਦੇ ਘਰੇ ਇਹੀ ਨੇ ਗੱਦੇ।
ਹਾਂ ਹਾਂ ਪੁਰਾਣੇ ਬੈੱਡ ਲਿਆਓ।
ਆਹ ਬੈੱਡ ਵੀ ਦਿੰਨੇ ਆ ਯਾਰ, ਪੁਰਾਣੇ ਬੈੱਡ ਲਿਆਓ, ਨਵੇਂ ਲੈ ਜਾਓ। ਬਸ
ਬਾਕੀ ਗੱਲ ਸਹੀ ਹੈਗੀ, ਕੋਈ ਝੂਠ ਨਹੀਂ ਹੈਗਾ। ਆਪਾਂ ਆਉਣਾ ਕਿੱਥੇ ਹੈਗਾ ਦੱਸੀ।
ਤੁਸੀਂ ਆਉਣਾ ਜੀ ਗੋਬਿੰਦ ਹੈਂਡਲੂਮ ਵਾਲਿਆਂ ਦੇ ਧੂਰੀ ਸ਼ਹਿਰ ਦੇ ਵਿੱਚ। ਬਾਕੀ ਜਿਹੜਾ ਨੰਬਰ ਆ ਸਾਡਾ ਉਹ ਚੱਲ ਰਿਹਾ ਸਕਰੀਨ ਦੇ ਉੱਤੇ, ਤੁਸੀਂ ਗੱਲਬਾਤ ਵਧੇਰੇ ਜਾਣਕਾਰੀ ਲਈ ਕਰ ਸਕਦੇ ਹੋ। ਤੁਹਾਨੂੰ ਪੰਜ ਹਜ਼ਾਰ ਦੇ ਵਿੱਚ ਪੁਰਾਣੀ ਆਈਟਮ ਜਿਹੜੀ ਤੁਹਾਡੇ ਘਰੇ ਪਈ ਆ ਉਹ ਕਟਵਾ ਕੇ
ਭਰ ਲਿਆਓ ਯਾਰ ਟਰੱਕ, ਜਿਹੜਾ ਵੀ ਕਬਾੜ ਹੈਗਾ ਚੱਕ ਲਿਓ, ਕਿਸੇ ਕਬਾੜੀਏ ਦੇ ਜਾਣ ਦੀ ਜ਼ਰੂਰਤ ਨਹੀਂ।
ਇੱਥੇ ਆ ਜਾਓ।
ਬਸ ਉਰੇ ਚੱਕ ਲਿਆਓ। ਪੰਜ ਪੰਜ ਹਜ਼ਾਰ ਚ ਇੱਕ ਆਈਟਮ ਪੰਜ ਹਜ਼ਾਰ ਚ ਕੱਟੀ ਜਾਊ, ਨਵੀਂ ਦਿੱਤੀ ਜਾਊ, ਨਾਲ ਪੇਮੈਂਟ ਦਿਓ।
ਪੰਜਾਹ ਹਾਂ, ਨਾਲ ਪੇਮੈਂਟ ਦੇ ਕੇ ਬਾਕੀ ਨਵੀਂ ਲੈ ਜਾਓ।
ਬਸ ਠੀਕ ਆ।